ਗਿਆਰਾਂ ਸੌ ਅਠਵੰਜਾ ਫਰੰਟ ਵਾਲੀ ਸਹਾਇਕ ਪ੍ਰੋਫੈਸਰ ਬਲਵਿੰਦਰ ਕੌਰ ਵੱਲੋਂ ਆਤਮ ਹੱਤਿਆ ਕਰਨ ਤੋਂ ਬਾਅਦ ਪੰਜਾਬ ਦੀ ਸਿਆਸਤ ਲਗਾਤਾਰ ਗਰਮਾਉਂਦੀ ਜਾ ਰਹੀ ਹੈ। ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮਜੀਤ ਮਜੀਠੀਆ ਤੇ ਡਾਕਟਰ ਦਲਜੀਤ ਚੀਮਾ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਘਰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੁਲਿਸ ਇੱਕ ਤਰਫਾ ਕਾਰਵਾਈ ਕਰ ਰਹੀ ਹੈ, ਜਦਕਿ ਸੁਸਾਈਡ ਨੋਟ ਵਿੱਚ ਸਾਫ਼-ਸਾਫ਼ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਨਾਮ ਲਿਖਿਆ ਗਿਆ ਹੈ, ਜਿਸ ਨੂੰ ਪੁਲਿਸ ਅਣਦੇਖਾ ਕਰ ਰਹੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਮੈਂ ਮਾਤਾ ਜੀ ਨਾਲ, ਸਾਡੇ ਜੋ ਸੂਬੇਦਾਰ ਹਰਬੰਸ ਸਿੰਘ ਜੀ ਦਾ ਇਹ ਪਰਿਵਾਰ ਹੈ, ਜਿਨ੍ਹਾਂ ਨੇ ਦੇਸ਼ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਉਹਨਾਂ ਦੇ ਮਾਤਾ ਜੀ ਅਮਰਜੀਤ ਕੌਰ ਜੀ ਹੋਰਾਂ ਨਾਲ ਮੈਂ ਜਿੱਥੇ ਪਰਿਵਾਰ ਨਾਲ, ਇਹਨਾਂ ਦੇ ਬ੍ਰਦਰ ਹਰਦੀਪ ਸਿੰਘ ਹੋਰਾਂ ਨਾਲ ਦੁੱਖ ਸਾਂਝਾ ਕੀਤਾ। ਵੇਖੋ, ਇਹਦੇ 'ਚ ਕੋਈ ਪੋਲਿਟਿਕਸ ਨਹੀਂ ਹੈ। ਜੋ ਹੋਇਆ ਉਹਨੂੰ ਦੋ ਨਜ਼ਰੀਏ ਨਾਲ ਵੇਖਣਾ ਪੈਣਾ। ਇੱਕ ਤਾਂ ਉਹ ਧੀ ਸੀ, ਕਿਸੇ ਦੀ ਬੇਟੀ ਸੀ, ਨਿੱਕੀ ਜਿਹੀ ਬੱਚੀ ਦੀ ਮਾਂ ਸੀ ਔਰ ਕਿਸੇ ਦੀ ਧਰਮ ਪਤਨੀ ਸੀ। ਦੋ ਪਰਿਵਾਰ, ਨਿੱਕਾ ਨਿਆਣਾ ਇਹਦੇ 'ਚ ਇਨਵੋਲਵਡ ਹੈ। ਇੱਕ ਪੱਖ ਤਾਂ ਉਹ ਹੋ ਗਿਆ ਕਿ ਪਰਿਵਾਰਕ ਪੱਖ, ਦੂਜਾ ਪੱਖ ਇਹ ਹੋ ਗਿਆ ਕਿ ਉਹ ਇੱਕ ਸੰਘਰਸ਼ ਦੇ ਰਸਤੇ ਜੋ ਬੇਇਨਸਾਫੀ ਸੀ, ਇਹ ਸਭ ਵੀ ਸਾਹਮਣੇ ਆਇਆ ਕਿ ਰੋਜ਼ ਜਾ ਕੇ ਉਹ ਉਸ ਧਰਨੇ 'ਚ ਸੜਕ ਤੇ ਕਿਨਾਰੇ ਗਿਆਰਾਂ ਸੌ ਅਠਵੰਜਾ ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ, ਜਿਨ੍ਹਾਂ ਨੂੰ ਪਹਿਲਾਂ ਕਿਸੇ ਨਾ ਕਿਸੇ ਨੌਕਰੀ 'ਚ ਲੱਗੇ ਸਨ, ਆਪ ਦੀ ਰੋਜੀ ਰੋਟੀ ਦੀ ਕਮਾਈ ਕਰਦੇ ਸਨ, ਉਹ ਕਮਾਈ ਕਰਦੇ ਸੀ, ਰੋਜੀ ਰੋਟੀ 'ਤੇ ਲੱਗੇ ਸੀ, ਉਹਨਾਂ ਨੂੰ ਸਰਕਾਰੀ ਜੋਬ ਮਿਲੀ, ਉਹਨਾਂ ਨੇ ਦੂਜੀ ਜੋਬ ਛੱਡੀ, ਸਰਕਾਰੀ ਜੋਬ 'ਚ ਗਏ, ਮਗਰ ਅਖੀਰ 'ਚ ਧੋਖਾ ਹੋ ਗਿਆ, ਉਹਨਾਂ ਨੂੰ ਅਪੁਆਇੰਟਮੈਂਟ ਲੈਟਰ ਦੇ ਕੇ ਵੀ ਨਾਲ ਨਹੀਂ ਰੱਖਿਆ ਗਿਆ। ਅਖੀਰ 'ਚ ਉਹਨਾਂ ਨੇ ਸੰਘਰਸ਼ ਵਿੱਢ ਲਿਆ। ਦੇਖੋ, ਅੱਜ ਇੱਕ ਇੱਕ ਦੀ ਮੈਂ ਗੱਲ ਕਰਦਾ ਕਿ ਉਹ ਜਸਵਿੰਦਰ ਕੌਰ ਜਿਹੜੀ ਉਹਨਾਂ ਦੀ ਪ੍ਰਧਾਨ ਸਾਹਿਬ ਨੇ, ਡਿਸੇਬਲ ਨੇ, ਨਹੀਂ ਤੁਰਿਆ ਜਾਂਦਾ ਉਹਨਾਂ ਤੋਂ ਸੜਕ ਤੇ। ਮੈਂ ਕਹਿੰਦਾ ਜਿਹੜੇ ਛੇ ਮਹੀਨੇ ਇਹ ਜਜ਼ਬਾ ਸੀ, ਹਿੰਮਤ ਸੀ, ਦਰਦ ਸੀ ਕਿ ਭਾਈ ਇਹ ਬੇਇਨਸਾਫੀ ਆ। ਉਹ ਸਾਰੀਆਂ ਗੱਲਾਂ ਨੂੰ ਵਿਚਾਰਦੇ ਹੋਏ ਦੇਖੋ ਦੋ ਪੱਖ ਨੇ। ਚਲੋ ਇੱਕ ਪੱਖ ਤਾਂ ਇਹ ਗੱਲ ਕਿਹਾ ਜਾ ਰਿਹਾ ਪਰਿਵਾਰਕ ਦਾ, ਮੈਨੂੰ ਤਾਂ ਭਾਈ ਪਰਿਵਾਰ ਦਾ ਪੱਖ ਹੈ ਕਿ ਇਹ ਚਿੱਠੀ ਹੈ। ਦੇਖੋ, ਇਹ ਚਿੱਠੀ ਜੇ ਤੁਸੀਂ ਪੜ੍ਹੋ, ਮੈਂ ਦੋ ਤਿੰਨ ਚੀਜ਼ਾਂ ਜਿਹੜੀਆਂ ਇਹਦੇ 'ਚ ਲਿਖੀ ਹੈ। ਇੱਕ ਉਹ ਇਹ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਉਹ ਅੰਮ੍ਰਿਤਧਾਰੀ ਲੜਕੀ ਸੀ, ਅੰਮ੍ਰਿਤਧਾਰੀ ਲੜਕੀ ਦੀ ਚਿੱਠੀ ਲਿਖੀ। ਅੱਜ ਜੇ ਸਾਡੇ 'ਚੋਂ ਕੋਈ ਵੀ ਇਸ ਗੱਲ ਨੂੰ ਝੁਠਲਾਉਣ ਦੀ ਕੋਸ਼ਿਸ਼ ਕਰੂ ਜਾਂ ਅੱਗੇ ਪਿੱਛੇ ਕਰਨ ਦੀ ਕੋਸ਼ਿਸ਼ ਕਰੂ, ਅਸੀਂ ਵੀ ਗੁਰੂ ਘਰ ਦੇ ਗੁਨੇਗਾਰ ਹੋਵਾਂਗੇ। ਪੁਲਿਸ ਦਾ ਕੰਮ ਬਣਦਾ ਸਾਰੇ ਪੱਖ। ਜੇ ਕੋਈ ਕਹਿੰਦਾ ਨਾ ਕਿ ਪਰਿਵਾਰਕ ਖੰਗਾਲੋ, ਜੇ ਪਰਿਵਾਰਕ ਖੰਗਾਲ ਰਹੇ ਹੋ ਤੇ ਭਾਈ ਇਹ ਪੱਖ ਨੂੰ ਕਿਉਂ ਛੱਡ ਰਹੇ ਹੋ? ਪੱਖ ਤਾਂ ਦੋ ਨੇ ਨਾ, ਮਗਰ ਪੁਲਿਸ ਨੇ ਪਹਿਲਾਂ ਹੀ ਮਨ ਬਣਾ ਲਿਆ ਕਿ ਇੱਕੋ ਪੱਖ ਖੰਗਾਲਣਾ, ਉਹਨਾਂ ਨੇ ਤਾਂ ਪਰਿਵਾਰਕ ਕਲੇਸ਼ ਪਾਤਾ। ਦੂਜੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਦੇਖੋ ਸਾਰਿਆਂ ਦੇ ਪਰਿਵਾਰਾਂ 'ਚ ਮੀਆਂ ਬੀਵੀ 'ਚ ਮਾੜਾ ਮੋਟਾ ਵਾਦ ਵਿਵਾਦ ਰਹਿੰਦਾ, ਕੀ ਉਹ ਕਾਰਨ ਵਾਕਈ ਸੀ? ਇਹ ਗੱਲ 'ਤੇ ਵੀ ਜਾਣਾ ਚਾਹੀਦਾ। ਕਿਸ ਘਰ 'ਚ ਮਾੜਾ ਮੋਟਾ ਝਗੜਾ ਨਹੀਂ ਜੀ। ਔਰ ਦੂਜੀ ਗੱਲ, ਆਹ ਚਿੱਠੀ ਮੈਂ ਹੁਣ ਦੋ ਮਿੰਟ ਇਹਦੇ 'ਚ ਜਿਹੜੀ ਮੈਂ ਮੈਂ ਚਿੱਠੀ ਘੱਟੋ ਘੱਟ ਜੀ ਸੌ ਵਾਰੀ ਪੜ੍ਹ ਲਈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੁੱਖ ਮੰਗ
ਮੁੱਖ ਮੰਗ ਗਿਆਰਾਂ ਸੌ ਅਠਵੰਜਾ ਧਰਨੇ 'ਤੇ ਬੈਠੇ ਸਹਾਇਕ ਪ੍ਰੋਫੈਸਰ ਨੇ ਲਾਇਬ੍ਰੇਰੀਅਨ ਨੂੰ ਸਰਕਾਰੀ ਨੌਕਰੀ ਦੇ ਕੇ ਕਾਲਜ ਵਿੱਚ ਭੇਜਣ ਸੰਬੰਧੀ। ਠੀਕ ਹੈ ਜੀ। ਅੱਗੇ ਸਾਰੀ ਚਿੱਠੀ ਲਿਖਣ ਤੋਂ ਮਗਰੋਂ ਇੱਕ ਦੋ ਤਿੰਨ ਚਾਰ ਪੰਜ ਪੰਜ ਵਾਰੀ ਆਪਦਾ ਉਂਗਲ ਇੱਥੋਂ ਵੱਢ ਕੇ ਅੱਜ ਖੂਨ ਦੇ ਨਿਸ਼ਾਨ ਲਾਏ ਔਰ ਫਿਰ ਲਿਖਦੀ ਆ। ਵੇਖੋ ਜੇ ਇਸ ਬੰਦੇ ਦੀ ਉਹ ਮਾਨਸਿਕਤਾ ਹੋਵੇ, ਉਹ ਕੀ ਲਿਖ ਰਹੀ ਆ, ਇਹ ਮੈਂ ਹੀ ਲਿਖਿਆ ਹੈ, ਮੇਰੀ ਉਂਗਲੀ ਤੁਹਾਨੂੰ ਬੰਨੀ ਹੋਈ ਮਿਲੇਗੀ, ਮੇਰੀ ਲਾਸ਼ ਨੂੰ ਪਰਖ ਪਰਖ ਕਰੋ ਪਰਖੋ।
ਲਿਖਿਆ ਹੈ, ਪਰਖ ਕਰੋ, ਪਰਖ ਕਰੋ, ਪਰਖੋ
ਸਪਸ਼ਟ ਕਰਕੇ ਕਿ ਮੈਂ ਕਿੱਥੋਂ, ਮਤਲਬ ਇਹ ਖੂਨ ਦੇ ਨਿਸ਼ਾਨ ਕਿੱਥੋਂ ਆਏ। ਉਹਨੇ ਲਿਖਿਆ ਮੇਰੀ ਲਾਸ਼ ਨੂੰ ਪਰਖਿਓ, ਮੇਰੀ ਉਹ ਉਂਗਲ ਇੱਕ ਬੰਨੀ ਹੋਊਗੀ। ਉਹੀ ਦੱਸ ਰਹੀ, ਨਹੀਂ ਤਾਂ ਸਾਨੂੰ ਕੀ ਆ, ਸਾਡੇ ਤਾਂ ਬਾਡੀ ਨਹੀਂ ਹਾਲੇ ਤੱਕ ਸਰਕਾਰ ਕੋਲੋਂ ਰਿਕਵਰ ਹੋਈ। ਫਿਰ ਅੱਗੇ ਕੀ ਲਿਖਦੀ ਹੈ ਜੀ, ਮੈਂ ਸਾਰੀ ਚਿੱਠੀ ਨਹੀਂ ਪੜ੍ਹਦਾ, ਉਹਦੇ 'ਚ ਜੋ ਮੈਂ ਮੇਨ ਮੇਨ ਪੁਆਇੰਟ, ਮੇਰੀ ਆਤਮ ਹੱਤਿਆ ਕਰਨ ਦਾ ਮੇਨ ਮਕਸਦ ਮਕਸਦ ਹੀ ਇਹ ਹੈ ਕਿ ਮੈਨੂੰ ਪੰਜਾਬ ਸਰਕਾਰ ਦੇ ਐਮ ਐਲ ਏ ਹਰਜੋਤ ਬੈਂਸ ਨੇ ਮਜਬੂਰ ਕਰ ਦਿੱਤਾ, ਕਿਉਂਕਿ ਮੈਂ ਤਿੰਨ ਦਸੰਬਰ ਦੋ ਹਜ਼ਾਰ ਇੱਕੀ ਨੂੰ ਨਿਯੁਕਤੀ ਪੱਤਰ ਪ੍ਰਾਪਤ ਕਰ ਲਿਆ ਸੀ, ਪਰ ਮੈਨੂੰ ਇਸ ਤੋਂ ਬਾਅਦ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਇਹ ਉਹੀ ਦੀ ਮੈਂ ਦੇ ਦੋ ਵਾਰ ਮਾਂ ਬਣਨ ਦੇ ਕਿਨਾਰੇ ਸੀ, ਪਰ ਮੇਰੀ ਮਾਨਸਿਕ ਦਸ਼ਾ ਨੇ ਦੋ ਵਾਰ ਮੇਰੇ ਬੱਚਿਆਂ ਦੀ ਜਾਨ ਲੈ ਲਈ ਅਤੇ ਮੈਂ ਵੀ ਦੋ ਵਾਰ ਜਾਨ ਗਵਾਉਣ ਦੇ ਕਿਨਾਰੇ ਸੀ।
ਹੀ ਇਹ ਹੈ।
ਹੁਣ ਵੀ ਮੈਂ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ ਸੀ, ਪਰ ਦਵਾਈਆਂ ਠੀਕ ਸੀ। ਮੇਰੀ ਆਤਮ ਹੱਤਿਆ ਦੀ ਸਾਰੀ ਜ਼ਿੰਮੇਵਾਰੀ ਮੰਤਰੀ ਹਰਜੋਤ ਬੈਂਸ ਦੀ ਹੈ। ਹਰਜੋਤ ਬੈਂਸ ਨੇ ਨੂੰ ਮੈਨੂੰ ਮਾਰਨ ਦੀ ਤੇ ਮੇਰੇ ਬੱਚਿਆਂ ਨੂੰ ਮਾਰਨ ਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅਤੇ ਪੰਜਾਬ ਸਰਕਾਰ ਪ੍ਰੋਫੈਸਰਾਂ ਨੂੰ ਕਾਲਜ ਵਿੱਚ ਭੇਜਣ। ਜੇਕਰ ਸਰਕਾਰ ਨੂੰ ਇਨ ਇੰਨਾ ਨਹੀਂ ਕੀ ਇਹ ਨਹੀਂ ਕੀਤਾ ਤਾਂ ਪੰਜਾਬ ਦੀ ਜਨਤਾ ਮੇਰੇ ਨਾਲ ਹੋਈ ਵਧੀਕੀ ਅਤੇ ਮੇਰੀ ਮੌਤ ਦਾ ਬਦਲਾ ਜ਼ਰੂਰ ਲਵੇਗੀ। ਮੇਰੀ ਬੜੇ ਧਿਆਨ ਨਾਲ ਸੁਣਿਓ ਜੀ ਹੁਣ, ਮੇਰੀ ਫੈਮਿਲੀ ਦਾ ਇਹਨਾਂ ਵਿੱਚ ਕੋਈ ਹਿੱਸਾ ਨਹੀਂ, ਇਸ
ਇਸ ਕਰਕੇ।
ਇਸ ਕਰਕੇ ਪੁਲਿਸ ਉਹਨਾਂ ਨੂੰ ਪਰੇਸ਼ਾਨ ਨਾ ਕਰੇ। ਪੰਜਾਬ ਸਰਕਾਰ ਅਤੇ ਹਰਜੋਤ ਬੈਂਸ ਮੁਰਦਾਬਾਦ। ਨਾਮ ਬਲਵਿੰਦਰ ਕੌਰ, ਗਿਆਰਾਂ ਸੌ ਅਠਵੰਜਾ। ਫਿਰ ਇਹ ਵੀ ਦਿਸਦੀ ਆ, ਮੇਰੇ ਦੋਨੇ ਤਰ੍ਹਾਂ ਦੇ ਸਿਗਨੇਚਰ ਹਨ। ਆਹ ਦਿਖਾ ਰਹੀ ਹੈ ਤੇ ਆਹ ਦਿਖਾ ਰਹੀ ਹੈ। ਅਗਲੇ ਪੇਜ 'ਤੇ ਕੀ ਲਿਖਦੀ ਹੈ? ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀਆਂ ਕੌਮਾਂ ਦੀ।
ਡੁੱਲਦਾ ਖੂਨ ਸ਼ਹੀਦਾਂ।
ਮੇਰੀ ਜਾਨ ਦਾ ਬਦਲਾ ਮੇਰੇ ਕਿਸਾਨ ਵੀਰ ਅਤੇ ਪੰਜਾਬ ਦੀ ਜਨਤਾ ਲਏਗੀ। ਗਿਆਰਾਂ ਸੌ ਅਠਵੰਜਾ ਫਰੰਟ ਜਿੰਦਾਬਾਦ।
ਲੇਟ ਇਸ ਬਾਰੇ ਪਤਾ ਲੱਗਣਾ।
ਦੇਖੋ, ਕਿਹਨੇ ਦੱਬਿਆ ਉਹ ਸੁਸਾਈਡ ਨੋਟ? ਪੁਲਿਸ ਨੇ। ਫੋਨ ਵੀ ਪੁਲਿਸ ਕੋਲ, ਸਕੂਟਰੀ ਲੈ ਕੇ ਗਏ, ਉਹ ਵੀ ਨਹੀਂ ਦੱਸੀ। ਉਹ ਵੀ ਬਾਅਦ 'ਚ ਪਤਾ ਲੱਗਿਆ ਕਿ ਸਕੂਟਰੀ ਉਹਨਾਂ ਦੇ ਵੱਲ। ਜਦੋਂ ਪੁਲਿਸ ਨੇ ਹਰਜੋਤ ਬੈਂਸ ਦਾ ਨਾਂ ਪੜ੍ਹ ਲਿਆ, ਔਰ ਉਹ ਵੀ ਸੋਨੀ ਵਰਗਾ ਐਸ ਐਸ ਪੀ ਹੋਵੇ। ਦੇਖੋ, ਇੱਕ ਪਾਸੇ ਚੌਹਾਨ ਸਾਹਿਬ ਸਨ, ਉਹਨਾਂ ਨੂੰ ਤਾਂ ਬਦਲਤਾ ਮਾਈਨਿੰਗ ਫੜਨ ਲਈ। ਇਸ ਐਸ ਐਸ ਪੀ ਦੀ ਖਿਚਾਈ ਤਾਂ ਹਾਈ ਕੋਰਟ ਕਰ ਰਿਹਾ ਕਿ ਤੂੰ ਕਦੇ ਟਰੱਕ ਡਰਾਈਵਰ ਫੜ ਲੈਣਾ, ਕਦੇ ਟਰੈਕਟਰ ਵਾਲਾ ਫੜ ਲੈਣਾ ਮਾਈਨਿੰਗ ਤੇ, ਤੇ ਜਿਹੜੇ ਅਸਲ ਗੁਨੇਗਾਰ ਨੇ, ਜਿਹੜੇ ਕਰਾ ਰਹੇ ਆ, ਉਹਨਾਂ ਨੂੰ ਫੜਦਾ ਨਹੀਂ। ਜਿਹੜੀ ਦੀ ਖਿਚਾਈ ਹਾਈ ਕੋਰਟ ਕਰ ਰਿਹਾ, ਉੱਥੋਂ ਤੁਸੀਂ ਕਿੱਥੇ ਪਾਰਦਰਸ਼ਤਾ ਦੀ ਆਸ ਰੱਖ ਸਕਦੇ ਹੋ? ਇਹ ਤਾਂ ਸਰਕਾਰ ਦੇ ਮਾਤਹਿਤ ਨੇ, ਵੱਡੇ ਚਮਚੇ ਨੇ, ਇਹ ਜਿਹੇ ਅਫਸਰਾਂ ਨੇ ਵੀ ਫਸਣਾ ਜੇ ਪੁੱਠੇ ਕੰਮ ਕਰਨਗੇ। ਮੈਂ ਤਾਂ ਇਹਨਾਂ ਨੂੰ ਰਿਕੁਐਸਟ, ਬੇਨਤੀ ਕਰ ਸਕਦੇ ਹਾਂ ਅਸੀਂ ਤਾਂ, ਭਾਈ ਸੱਚ ਦਾ ਸਾਥ ਦਿਓ, ਝੂਠ ਦਾ ਦੋ ਦਿਨ ਦਾ ਸਾਥ ਦੇ ਦਿਓਗੇ, ਤੀਜੇ ਦਿਨ ਧੌਣ ਪੜਨੇ ਡਿੱਗੂਗੇ।
ਅਗਲੀ ਰਣਨੀਤੀ ਹੁਣ ਕੀ ਹੈ ਜੀ? ਕੀ
ਦੇਖੋ ਯਾਰ, ਇਹਦੇ 'ਚ ਕੋਈ ਇਨਸਾਫ ਦੀ ਲੜਾਈ ਆ ਭਾਈ, ਅਸੀਂ ਤਾਂ ਇਨਸਾਫ ਲਈ ਲੜਾਂਗੇ।
ਹੂੰ
ਔਰ ਮੈਂ ਫੇਰ ਕਹਿ ਦਿਆਂ, ਕਿਤੇ ਕੋਈ ਕਵੇ ਕਿ ਮਜੀਠੀਆ ਇੱਕੋ ਗੱਲ ਕਰੀ ਗਿਆ। ਜੇ ਪਰਿਵਾਰ ਕਹਿੰਦਾ, ਕਿਉਂਕਿ ਪਰਿਵਾਰ ਦੇ ਵੀ ਦੋ ਵਰਜਨ ਨੇ, ਪਰਿਵਾਰ ਘਰੇਲੂ ਕਲੇਸ਼ ਦੀ ਗੱਲ ਕਰਦਾ, ਕਰੋ ਜਾਂਚ, ਤੁਸੀਂ ਦੇਤਾ ਪਰਚਾ, ਬੰਦੇ ਫੜ ਲਏ। ਜੇ ਉਹ ਫੜ ਲਏ ਤਾਂ ਫਿਰ ਦੂਜੇ ਕਿਉਂ ਛੱਡਤੇ? ਫਿਰ ਦੂਜੇ ਪੱਖ ਤੇ ਵੀ ਫੜ ਲਓ, ਕਰ ਲਓ ਜਾਂਚ, ਜਿਹੜਾ ਪਾਕ ਸਾਫ ਉਹ ਨਿਕਲ ਆਊ। ਰੱਬ ਤੇ ਦੀ ਕਚਹਿਰੀ ਤੇ ਤਾਂ ਵਿਸ਼ਵਾਸ ਹੈ ਨਾ, ਲੋਕਾਂ ਦੀ ਕਚਹਿਰੀ 'ਚ ਵਿਸ਼ਵਾਸ ਰੱਖੋ, ਕਾਨੂੰਨ ਤੇ ਵਿਸ਼ਵਾਸ ਰੱਖੋ। ਮਗਰ ਇਹ ਇੱਕ ਤਰਫਾ ਲਾਗੂ ਕਰ ਦੇਣਾ, ਇਹ ਤੋਂ ਹੀ ਦਰਸਾਉਂਦਾ, ਇਹ ਚਿੱਠੀ ਲੁਕੋ ਲੈਣੀ, ਸਕੂਟਰੀ ਲੁਕੋ ਲੈਣੀ, ਮਤਲਬ ਇੰਨੀਆਂ ਚੀਜ਼ਾਂ ਜਦੋਂ ਲੁਕਾਉਣ ਲੱਗ ਗਏ, ਉਤੋਂ ਹੀ ਸਮਝ ਆਉਣ ਲੱਗ ਪਈ ਕਿ ਸਰਕਾਰ ਦੀ ਮਨਸ਼ਾ ਚੰਗੀ ਸਾਫ਼ ਨਹੀਂ।
ਹੂੰ ਪਰ ਸਰਕਾਰ ਦੇ ਵਾਰੀ ਆ।
ਮੈਂ ਮੰਤਰੀ ਦਾ ਅੱਜ ਕੱਲ੍ਹ ਮਤਲਬ ਜਦੋਂ ਮੁੱਖ ਮੰਤਰੀ ਸਾਹਿਬ ਨੇ ਕੁਝ ਬੋਲਣਾ ਹੁੰਦਾ, ਜਾਂ ਉਹ ਆਪ ਬੋਲਦੇ ਆ ਜਾਂ ਆਹ ਮਲਵਿੰਦਰ ਸਿੰਘ ਕੰਗ ਤੋਂ ਕਹਾਉਂਦੇ ਆ। ਇਹਨਾਂ ਨੇ ਪਹਿਲੇ ਦਿਨ ਟਵੀਟ ਕਰਤਾ ਔਰ ਸਾਨੂੰ ਸਭ ਨੂੰ ਜ਼ਿੰਮੇਵਾਰ ਠਹਿਰਾਤਾ। ਕਹਿੰਦਾ ਜੀ ਇਹ "In light of distressing events surrounding the unfortunate demise of women due to harassment of her husband, it is indeed disheartening to witness the unscrupulous tactics employed by" ਸਾਡੇ ਆਪੋਜੀਸ਼ਨ ਦਾ ਸਭ ਦਾ ਨਾਂ ਲੈ, "the entire vulture kingdom", ਮਤਲਬ ਇਹ ਜਿਹੜੇ ਵਲਚਰ ਹੋ ਗਏ ਆ, "I shall aptly refer to them as shamelessly propagated false narrative based on purported suicide note clinically targeting Cynically targeting Harjot Bains."
Cynically.
ਪਹਿਲਾਂ ਤਾਂ ਇਹ ਚੜਾਤਾ, ਫਿਰ ਜਦ ਦੂਜੀ ਗੱਲ ਆ ਗਈ ਤੇ ਫਿਰ ਸਾਰਾ ਕੁਝ ਡਿਲੀਟ ਕਰ ਗਏ, ਆ ਡਿਲੀਟ ਕਰ ਗਏ। ਮਤਲਬ ਕਿ ਇੰਨੀ ਜਲਦਬਾਜ਼ੀ ਭਾਈ, ਸਰਕਾਰ ਦਾ ਤੁਹਾਡਾ ਮੁੱਖ ਬੁਲਾਰਾ, ਤੁਸੀਂ ਪਹਿਲਾਂ ਤਾਂ ਇੱਕ ਥਿਊਰੀ ਫੜ ਲਈ, ਜਦੋਂ ਮੁੱਖ ਮੰਤਰੀ ਦੇ ਬੁਲਾਰੇ ਨੇ ਫੜ ਲਈ ਤੇ ਸਰਕਾਰ ਨੇ ਵੀ ਫੜ ਲਈ, ਫਿਰ ਜਦ ਦੂਜੇ ਪੱਖ ਸਾਹਮਣੇ ਆ ਗਏ ਫਿਰ ਡਿਲੀਟ ਕਰਤੀ ਪੋਸਟ। ਕੀ ਸਰਕਾਰ ਦਾ ਇਹ ਕੰਮ ਹੈ? ਰੱਬ ਨੂੰ ਤੁਸੀਂ ਵੀ ਜਾਨ ਦੇਣੀ ਆ ਭਾਈ, ਦੋਵੇਂ ਪੱਖ ਖੰਗਾਲ ਲਓ ਮੈਂ ਤਾਂ ਕਹਿੰਦਾ। ਔਰ ਕਿਸੇ ਅੰਮ੍ਰਿਤਧਾਰੀ ਨਾਲ ਮੈਂ ਦੇਖੋ ਮੈਂ ਬੜਾ ਵਿਸ਼ਵਾਸ ਰੱਖਦਾ ਜੀ, ਜਿਹਨੇ ਗੁਰੂ ਵਾਲਾ ਬਣ ਗਿਆ ਨਾ, ਮੇਰਾ ਤਾਂ ਉਹ 'ਤੇ ਵਿਸ਼ਵਾਸ ਹੈ।
ਕੋਈ ਗ-
ਔਰ ਜੇ ਕੋਈ ਗੁਰੂ ਵਾਲੇ ਨਾਲ ਧੱਕਾ ਬੇਇਨਸਾਫੀ ਕਰੂ ਤੇ ਚਾਹੇ ਉਹ ਸੋਨੀ ਹੋਵੇ, ਚਾਹੇ ਉਹ ਹਰਜੋਤ ਬੈਂਸ ਹੋਵੇ, ਚਾਹੇ ਉਹ ਭਗਵੰਤ ਮਾਨ, ਭੁਗਤਣੀ ਭਾਈ ਸਭ ਨੂੰ।
ਪਰ ਕੰਗ ਸਾਹਿਬ ਦਾ ਸਰਕਾਰ ਦੇ ਵਿੱਚ ਆ ਕੇ ਐਲੀਗੇਸ਼ਨ ਖੜੇ ਹੋ ਰਹੇ ਨੇ, ਜਵਾਬ ਕੰਗ ਸਾਹਿਬ ਦੇ ਰਹੇ ਨੇ।
ਉਹ ਮੇਰਾ ਵੀਰ ਇਹ ਹਾਂ ਹਾਂ ਇਹ ਇਹ ਜਿਹੜਾ ਮਲਵਿੰਦਰ ਕੰਗ ਹੈ ਨਾ, ਮੈਂ ਇਹਨੂੰ ਬੜੇ ਚਿਰ ਦਾ ਵੇਖ ਰਿਹਾ।
ਹੂੰ।
ਇਹਦੀ ਆਪ ਦੀ ਦਿਮਾਗ ਤਾਂ ਉਨਾ ਕੁ ਹੈ, ਇਹਨੂੰ ਜੋ ਲਿਖ ਕੇ ਦਿੰਦੇ ਆ ਨਾ ਉਹ ਬੋਲਦਾ।
ਹੂੰ।
ਇਹ ਮੀਆਂ ਮਿੱਠੂ ਆ ਭਗਵੰਤ ਮਾਨ ਦਾ ਤੇ ਸਰਕਾਰ ਦਾ। ਇਹਨੂੰ ਜੋ ਸਰਕਾਰ ਦੀ ਭਾਸ਼ਾ ਬੋਲਣ ਤੇ ਹੀ ਅਹੁਦਾ ਮਿਲਿਆ। ਜੇ ਇਹ ਨਾ ਬੋਲੇ ਨਾ ਮੀਆਂ ਮਿੱਠੂ ਉਹਨਾਂ ਵਾਂਗੂ, ਉਹਨਾਂ ਦੀ ਜੋ ਭਾਸ਼ਾ ਹੈ ਤੇ ਇਹਨੂੰ ਸਵੇਰੇ ਕੱਢ ਦੇਣ। ਤੇ ਉਹਨੂੰ ਜੋ ਕਿਹਾ ਗਿਆ ਉਹਨੂੰ ਬੋਲਤਾ, ਵੇਖਿਆ ਜਦ ਮੈਂ ਫਸ ਗਿਆ ਫਿਰ ਅਗਲੇ ਦਿਨ ਡਿਲੀਟ ਕਰ ਗਿਆ ਸਾਰੀ ਗੱਲ।
ਜਦਕਿ Majithia sir, Indian Penal Code ਦੇ ਵਿੱਚ ਜੋ ਸੁਸਾਈਡ ਨੋਟ ਹੈ, ਉਹਨੂੰ ਪਹਿਲ ਦਿੱਤੀ ਜਾਂਦੀ ਹੈ ਜੀ।
ਐਪਸ ਇਹ ਮੈਂ ਉਹ ਤੁਹਾਨੂੰ ਕਾਗਜ਼ ਮੈਂ ਨਾ ਅਸਲ 'ਚ ਉਹ ਪੜ੍ਹ ਕੇ ਤੁਹਾਨੂੰ ਦੱਸਣਾ ਚਾਹੁੰਦਾ ਸੀ।
ਹਾਂਜੀ।
ਮੈਂ ਸਾਰੀ ਗੱਲ ਦੀ ਇਹਦੀ ਤੁਹਾਡੇ ਕੋਲੋਂ। ਸੁਪਰੀਮ ਕੋਰਟ ਨੇ ਲਲਿਤ ਕੁਮਾਰੀ ਲਲਿਤਾ ਕੁਮਾਰੀ versus state of U P 'ਚ ਸੁਪਰੀਮ ਕੋਰਟ ਨੇ ਸਪਸ਼ਟ ਕਿਹਾ, ਆਨਰੇਬਲ ਸੁਪਰੀਮ ਕੋਰਟ ਨੇ, ਕਿ ਕੋਈ ਵੀ ਕੋਗਨੀਜ਼ੇਬਲ ਅਫੈਂਸ ਜਦ ਹੋ ਜਾਂਦਾ, ਉਹਦੇ 'ਚ ਕੋਗਨੀਜ਼ੇਬਲ ਤਾਂ ਆਪੇ ਹੋ ਗਿਆ, ਇੱਕ ਇੱਕ ਧੀ ਬੇਟੀ ਚਲੀ ਗਈ ਆ, ਇਹਦੇ 'ਚ ਐਫ ਆਈ ਆਰ ਦਰਜ ਕਰਨੀ ਮੈਂਡੇਟਰੀ ਆ। ਸੁਸਾਈਡ ਨੋਟ ਆ ਗਿਆ, ਫਿਰ ਤਿੰਨ ਸੌ ਛੇ ਦੀ ਇਹਦੇ 'ਚ ਦਰਜ ਕਰਕੇ ਉਸ ਪੱਖ ਨੂੰ ਵੀ ਖੰਗਾਲਣਾ ਪੁਲਿਸ ਦੀ ਜ਼ਿੰਮੇਵਾਰੀ ਹੈ। ਮਗਰ ਪੁਲਿਸ ਦਾ ਚਾਤਰਪਣਾ ਵੇਖੋ, ਹੋਰ ਹੀ ਪਾਸੇ ਨੂੰ ਕੰਮ ਤੋਰਤਾ। ਤੇ ਫਿਰ ਇਹ ਕੌਣ ਜਵਾਬਦੇਹੀ ਹੈ? ਇਹ ਕਿੱਥੇ ਲੁਕਾਉਂਗੇ?
ਇਹ ਮਤਲਬ ਕਮਾਲ ਦੀ ਗੱਲ ਹੋ ਗਈ ਜੀ। ਤੁਸੀਂ ਜੇ ਇਹ ਫਿਰ ਅੱਜ ਮੈਂ ਐਸ ਐਸ ਪੀ ਸਾਹਿਬ ਪਹਿਲਾਂ ਤਾਂ ਕਹਿੰਦੇ ਹੈ ਹੀ ਨਹੀਂ, ਫਿਰ ਇਹ ਆ ਗਈ ਸਾਹਮਣੇ। ਇਹ ਤਾਂ ਚਲੋ ਕਿਸੇ ਨੇ ਸਿਆਣਪ ਨਾਲ ਪੁਲਿਸ ਨੂੰ ਦੇਣ ਤੋਂ ਪਹਿਲਾਂ ਉੱਥੇ ਚੀਜ਼ਾਂ ਦੀਆਂ ਫੋਟੋਆਂ ਨਹੀਂ ਤੇ ਇਹ ਤਾਂ ਦੱਬੀਆਂ ਗਈਆਂ ਇਹ ਗੱਲਾਂ ਕਿ ਤੁਹਾਨੂੰ ਕਿੱਥੋਂ ਪਤਾ ਲੱਗਣਾ, ਨਾ ਸਾਨੂੰ ਪਤਾ ਲੱਗਣੀ ਨਾ ਕਿਸੇ ਨੂੰ, ਸਾਰਿਆਂ ਨੇ ਕਹਿਣਾ ਸੀ ਭਾਈ ਇਹੀ ਗੱਲ।
ਵਾਇਰਲ ਹੋ।
ਮੈਂ ਤੁਹਾਨੂੰ ਤਦੇ ਇਹ ਕਿਹਦੀ, ਇਹ ਰੱਬ ਦੀ ਮਿਹਰ ਹੀ ਹੋਈ ਨਾ ਜਿਹੜਾ ਇਹ ਕਿਸੇ ਦੀ ਅਕਲ ਉਹਨੂੰ ਅਕਲ ਬਖਸ਼ਦੀ ਕਿ ਭਾਈ ਪੁਲਿਸ ਨੂੰ ਦੇਣ ਤੋਂ ਪਹਿਲਾਂ ਇਹ ਚੀਜ਼ਾਂ ਸਬੂਤ ਰੱਖ ਲਿਓ, ਤੇ
ਬਿਲਕੁਲ ਬਿਲਕੁਲ।
ਰੱਖ ਵੀ ਘਰ ਗਈ ਡਾਈਨਿੰਗ ਟੇਬਲ ਤੇ।
ਰੱਖ ਰੱਖ ਕੇ ਉਹ ਘਰੇ ਦੇ ਕੇ ਗਈ ਔਰ ਲਿਖ ਕੇ ਦੇ ਕੇ ਗਈ ਹੈ ਕਿ ਸੁਸਾਈਡ ਨੋਟ ਕਿੱਥੇ ਹੈ, ਚਾਬੀ ਕਿੱਥੇ ਹੈ, ਮੈਂ ਫਲਾਣੇ ਦੇ ਪੈਸੇ ਦੇਣੇ ਸੀ। ਮਤਲਬ ਇਹ ਤੋਂ ਗਾਂਹ ਮਤਲਬ ਮੈਂ ਨਹੀਂ ਸਮਝਦਾ ਕਿ ਪੁਲਿਸ ਹਾਲੇ ਵੀ ਨਹੀਂ ਹੈਗਾ ਬਿਆਨ ਰਿਸਪੌਂਸਿਬਲ ਤੇ ਆਜੂ ਇਨਵੈਸਟੀਗੇਸ਼ਨ, ਮਗਰ ਤੁਸੀਂ ਤਾਂ ਪਹਿਲਾਂ ਹੀ ਕਲੀਨ ਚਿੱਟ ਦੇ ਦਿੱਤੀ।
ਪਰ ਤੁਹਾਨੂੰ ਉਮੀਦ ਹੈ ਇਹ ਸਾਰੇ ਮਾਮਲੇ ਦੇ ਵਿੱਚ ਇਹ ਹੁਣ ਸੁਸਾਈਡ ਨੋਟ ਕੰਸੀਡਰ ਕਰਨ ਦੀ?
ਮੈਂ ਨਾ ਜੀ, ਮੈਂ ਬੜਾ ਰੱਬ ਤੇ ਵਿਸ਼ਵਾਸ ਰੱਖਣ ਵਾਲਾ ਬੰਦਾ। ਇਹ ਜੇ ਸੌ ਐਸ ਐਸ ਪੀ ਆਏ ਹੈ ਤੇ ਸੌ ਲੱਥੇ ਆ। ਮੈਂ ਇਹ ਜੇ ਡੀ ਜੀ ਪੀ ਕਈ ਡਿੱਗਦੇ ਵੇਖੇ ਆ। ਇਹ ਜਿਹੜੀ ਰੱਬ ਦੇ ਘਰ 'ਚ ਨਾ ਜੀ ਬੜਾ ਕਿਰਪਾ, ਜਦੋਂ ਰੱਬ ਦੀ ਮਿਹਰ ਹੋਣੀ ਆ ਤੇ ਜਿਵੇਂ ਵਿਕਟਾਂ ਡਿੱਗਦੀਆਂ ਨੇ ਨਾ ਮਿੰਟੋ ਸਕਿੰਟੋ ਸਕਿੰਟੀ, ਇਸ ਤਰ੍ਹਾਂ ਡਿੱਗਣਗੀਆਂ ਵਿਕਟਾਂ ਜਿਹੜੀਆਂ ਝੂਠ ਦਾ ਸਹਾਰਾ ਲੈ ਰਹੀਆਂ। ਸੱਚ ਦੀ ਜਿੱਤ ਹੋਣੀ ਆ, ਮੈਨੂੰ ਪੂਰਾ ਵਿਸ਼ਵਾਸ ਆ। ਔਰ ਮੈਂ ਇਹਨਾਂ ਦੇ ਭਾਈ ਸਾਹਿਬ ਨੂੰ, ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਉਹ ਸਾਡੀ ਡਿਊਟੀ ਲਾ ਕੇ ਗਈ ਹੈ ਸਭ ਦੀ, ਹੱਕ ਸੱਚ ਦੀ ਗੱਲ ਕਰਨੀ ਸਾਡੀ ਜ਼ਿੰਮੇਵਾਰੀ ਆ। ਤਗੜੇ ਹੋ ਕੇ ਕਰੋ, ਜਿੱਤ ਸੱਚ ਦੀ ਹੋਊਗੀ, ਉਹਨੂੰ ਇਨਸਾਫ ਦਿਵਾਉਣ ਦੀ ਜ਼ਿੰਮੇਵਾਰੀ ਸਾਡੀ, ਅਸੀਂ ਉਹਨੂੰ ਇਨਸਾਫ ਦਿਵਾਵਾਂਗੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.